ਬਿੱਡਾਂ ਦੇ ਭਾਅ ਦੱਸਣੇ ਆ ਕਿਹੜਾ ਕਿੰਨੇ ਦਾ। ਹੋਰ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ ਤੇ ਗਾਰੰਟੀ ਕਿੰਨੀ ਆ। ਬਾਈ ਰਜਵੰਤ ਆ ਤੇ ਬਾਈ ਗੁਰਪ੍ਰੀਤ ਆਪਣੇ ਨਾਲ ਜੀਰਾ ਫਰਨੀਚਰ ਜੀਰੇ ਦੇ ਵਿੱਚ Panesar furniture ਸ਼ੂਸ਼ਕ ਵਾਲਿਆਂ ਕੋਲੇ ਖੜੇ ਆ। ਵੀਰੇ ਸਤਿ ਸ੍ਰੀ ਅਕਾਲ। ਤੇ ਆਹ ਕਿੰਨੇ ਦਾ?
ਸਤਿ ਸ਼੍ਰੀ ਅਕਾਲ। ਇਹ bed ਭਾਜੀ 19,000 ਰੁਪਏ 'ਚ, 10 ਸਾਲ ਦੀ ਗਾਰੰਟੀ।
ਆਹ 19,000 ਦਾ। ਹਾਂ
ਪਲਾਈ ਬੋਰਡ 'ਚ ਸਾਰਾ bed ਬਣਿਆ, 10 ਸਾਲ 'ਚ bed ਟੁੱਟ ਗਿਆ, ਇੱਥੇ ਰੱਖ ਕੇ ਤੇ ਨਵਾਂ ਲੈ ਜਾਓ।
ਹਾਂ, ਨਵਾਂ ਲੈ ਜਿਓ। ਤੇ ਆਹ
ਇਹ bed ਬਾਈ ਤੁਹਾਨੂੰ ਮਿਲੂਗਾ 28,000 ਰੁਪਏ 'ਚ।
ਇਹ 8, ਹਾਂ ਜੀ,
ਸਾਰਾ ਕੱਪੜਾ ਲੈਦਰ ਸਾਈਡ ਕੱਪੜਾ ਲੱਗਿਆ ਹੋਇਆ ਜੀ। ਇਹਦੀ 10 ਸਾਲ ਦੀ ਗਾਰੰਟੀ, ਕੱਪੜੇ 'ਚ ਭਾਣ ਪੈ ਜੇ, ਪਲਾਈ ਟੁੱਟ ਜੇ, ਰੱਖ ਕੇ ਤੇ ਨਵਾਂ ਲੈ ਜਾਓ।
ਨਵਾਂ ਲੈ ਜਿਓ। ਤੇ ਆਹ ਪਰ ਅਗਲੇ ਪਾਸੇ ਵਧ ਗਏ, ਇਹ ਵੀ ਇੰਨੇ ਜੀ 19,000 ਦੇ ਵਿੱਚ।
19,000 'ਚ ਸੇਮ ਇਹ ਵੀ ਇੰਨੇ।
ਆਹ ਦੇਖੋ ਲੈ। ਤੇ ਐਦੂ ਬਿਨਾਂ ਆਹ ਆ ਗਿਆ। ਆਹ ਕਿਹੜੀ ਲੱਕੜ ਆ ਇਹ?
ਇਹ ਭਾਜੀ ਟਾਹਲੀ 'ਚ ਆ ਗਏ bed.
ਇਹ ਟਾਹਲੀ ਚ ਆ ਗਿਆ। ਇਹ ਕਿੰਨੇ ਕੁ ਦਾ?
ਇਹ ਭਾਜੀ ਸ਼ੌਕਰ ਵਾਲਾ bed ਹੈ ਜੀ, 19 ਐਮ 'ਚ bed ਬਣਿਆ ਹੋਇਆ ਸਾਰਾ ਜੀ।
ਅੱਛਾ ਹਾਂ,
ਇਹ bed ਆਪਾਂ ਤੁਹਾਨੂੰ ਦੇ ਦਿਆਂਗੇ 36,000 ਰੁਪਏ ਦਾ।
36,000 ਚ ਟਾਹਲੀ ਦਾ। ਗੱਲ ਵੀ ਫਿਰ ਵੱਡੀ ਆ।
ਟਾਹਲੀ ਦਾ bed ਆ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਟਾਹਲੀ ਦਾ bed ਆ ਜੀ।
ਹਾਂ, ਟਾਹਲੀ ਕਹਿ ਦੇਣਾ, ਟਾਹਲੀ ਤਾਂ ਊਂ ਮਿਲਣੋਂ ਹਟ ਗਈ ਹੁਣ, ਤੇ ਪਤਾ ਨਹੀਂ ਕਿੱਥੋਂ ਲੱਭਦੇ ਆ।
ਬਿਲਕੁਲ ਜੀ ਬਿਲਕੁਲ। ਇਹ ਵੀ ਸੇਮ 19,000 'ਚ ਭਾਜੀ।
ਇਹ ਦੂਜਾ ਵਾ ਨਾ।
ਹਾਂਜੀ 19 ਆ ਹੁਣ ਗਾਰੰਟੀ ਸੇਮ ਆ ਲੈਣ ਲੱਗੀ ਸਾਰੀ 19,000 'ਚ।
ਗਰੰਟੀ ਸੇਮ ਆ ਸਾਰਿਆਂ ਦੀ ਹੈ ਨਾ। ਆ 19, ਆ 19,000 ਸਾਰੇ ਕਰਨਾ।
ਆ ਸਾਰੀ ਲੈਣ 19,000 'ਚ।
ਜਾਂ ਇੱਧਰ ਦਿਖਾ, ਝਾਤੀ ਪਵਾ ਲਈ ਆ ਵੀ 19,000 ਦਾ। ਆ ਜਿਹੜੇ ਆ ਵੱਡੇ ਬੱਲਮਾਂ ਜਿਹੇ ਵਾਲਾ, ਇਹ ਵੀ 19,000 ਦਾ, ਤੇ ਆ ਵੀ 19,000 ਦਾ।
ਇਹ ਵੀ 19,000 'ਚ ਭਾਜੀ। ਆਪਾਂ ਸਟਾਕ ਕਲੀਅਰ ਕਰਨਾ, ਸਟਾਕ ਕਲੀਅਰੈਂਸ ਸੇਲ ਆ ਜੀ ਇਹ।
ਸਟਾਕ ਕਲੀਅਰ ਕਰ, ਫੈਕਟਰੀ ਇਹਨਾਂ ਦੀ ਆਪਦੀ ਆ ਤੇ ਇਹਨਾਂ ਦੇ ਸਟਾਕ ਤਾਂ ਨਿਬੇੜਨ ਤੇ ਹੋਏ ਆ।
ਹਾਂਜੀ
ਲੈ ਵੀ ਜਿਹਨੇ ਮੇਲਾ ਲੁੱਟਣਾ ਉਹ ਲੁੱਟ ਲਓ, ਹੁਣ ਤਾਂ ਗੱਲ ਇਹ ਆ। ਤੇ ਆ ਇੱਧਰਲੇ ਪਾਸੇ ਚੱਲ ਗਏ ਆਪਾਂ, ਆਇਓ ਇੱਧਰਲੇ ਪਾਸੇ ਦੇਖੀਏ।
ਹਾਂਜੀ,
ਮਹਿੰਗੇ ਤੋਂ ਮਹਿੰਗੇ ਵੀ ਹੈਗੇ ਆ, ਭਾਅ ਵਾਲੇ ਵੀ ਹੈਗੇ। ਆਹ ਵੀਰ ਜੀ ਇਹ ਵੀ 19,000 ਚ ਲੈ।
ਇਹ ਵੀ 19,000 'ਚ।
ਤੇ ਆਹ ਵੀਰੇ
ਇਹ 23,000 'ਚ bed ਹੈ ਜੀ। ਪੂਰਾ ਕੱਪੜੇ 'ਚ ਬਹੁਤ ਵਧੀਆ ਕੰਮ ਹੋਇਆ ਜੀ ਇਹਦਾ।
23,000। ਹਾਂ ਹੂੰ
ਇਹਦੇ ਸਾਈਡ ਆਏ ਅੱਡ ਆ ਜੀ ਸਾਰੇ, ਨਾਲੇ bed ਆਪਣੇ 6.25 ਫੁੱਟ ਹੋਣਗੇ ਜੀ।
ਜੀ ਬਿਲਕੁਲ। ਤੇ ਆਹ ਭਰਾ
ਹਾਂਜੀ 17.5 ਜੀ।
17.5। ਇਹਨਾਂ ਕੋਲੇ ਸੋਫੇ ਵਗੈਰਾ ਵੀ ਹੈਗੇ ਆ, ਸਾਰਾ ਕੁਛ ਆ। ਇਹ ਤਾਂ bed ਹੀ ਕੱਲੇ ਰੇਟ ਹੀ ਦਿਖਾ ਰਿਹਾ ਮੈਂ ਕਿ ਤੁਹਾਡਾ ਇੱਕ ਅੰਦਾਜ਼ਾ ਜਿਹਾ ਲੱਗ ਜੇ ਭਾਈ, ਮਨ ਜਿਹਾ ਬਣ ਜੇ।
ਹਾਂ ਬਣ ਜਾ ਤੁਹਾਡਾ ਜੀ।
ਤੇ ਆਹ
ਇਹ ਵੀ 19,000 'ਚ ਦੇ ਦਿਆਂਗੇ ਜੀ।
ਇਹ ਵੀ 19,000 ਚ ਹੈ ਨਾ।
ਹਾਂਜੀ 17.5 ਜੀ,
ਸੋਹਣੇ ਆ ਬਈ। ਆਹ ਤੇ ਇਹ ਆਹ 17.5 ਹੈ ਨਾ।
17.5 ਜੀ।
ਤੇ ਆਹ ਯਾਰ ਰੰਗ ਬੜਾ ਵੱਖਰਾ, ਇਹ ਕਿੰਨੇ ਦਾ?
ਇਹ ਭਾਈ ਸਾਰਾ ਕੱਪੜੇ 'ਚ ਆ bed.
ਹਾਂ,
ਇਹ ਸਾਰਾ ਜਿਵੇਂ ਉਹ ਪਹਿਲਾ bed ਵਿਖਾਇਆ 28,000 'ਚ, ਨਾਲ ਦਾ ਵੀ 28, ਪਰਲਾ ਵੀ 28।
ਆਹ ਸਾਰੇ 28 28 ਵਾਲੇ ਆ।
ਇਹ 28 28,000 'ਚ bed ਮਿਲ ਜਾਣਗੇ।
ਕਰਨ ਉੱਥੋਂ ਤੱਕ ਜਾ ਕੇ ਆਈ। ਉਹ ਜਿਹੜਾ ਸਭ ਤੋਂ ਵੱਡੀ ਢੋ ਵਾਲਾ ਉਹ ਕਿੰਨੇ ਦਾ?
ਉਹ ਵੀ ਭਾਈ 28 ਜੀ ਦੇ ਦਿਆਂਗੇ।
ਆਹਾ ਅੱਛਾ, ਇਹ ਚ ਮਟੀਰੀਅਲ ਬੜਾ ਲੱਗਿਆ, ਵੀ 28 ਚ ਦੇ ਦੋਗੇ।
ਹਾਂਜੀ ਇਹ 6 ਫੁੱਟ ਉੱਚੀ ਢੋਆ ਜੀ, ਦੇਖੋ ਧੁਰ ਤੋਂ ਪਲੱਸ ਜਾਂਦੀ ਆ, ਤੇ ਲੰਮਾ ਵੀ 6.25 ਹੋਊਗਾ।
6 ਫੁੱਟ, ਹਾਂ ਹਾਂ, ਉੱਥੋਂ ਵੱਧ 6.25। ਤੇ ਆਹ ਵੀ ਬਹੁਤ ਸੋਹਣਾ ਬਾਈ।
ਹਾਂਜੀ ਇਹ ਸਾਰਾ ਪਾਲਿਸ਼ ਦਾ bed ਆ ਭਾਜੀ, ਸ਼ੌਕਰ ਵਾਲਾ bed ਆ ਜੀ।
ਇਹ ਕਿੰਨੇ, ਕਿਹੜੀ ਲੱਕੜ ਆ? ਹਾਂ, ਇਹ ਕਿੰਨੇ ਦਾ?
ਇਹ bed ਤੁਹਾਨੂੰ ਦੇ ਦਾਂਗੇ 40,000 ਚ।
ਕਿਹੜੀ ਲੱਕੜ ਆ? ਟਾਹਲੀ?
ਟਾਹਲੀ ਟਾਹਲੀ ਪਾਲਿਸ਼ ਵੀਨੀਅਰ ਸਾਰੀ।
ਟਾਹਲੀ। ਹਾਂ, ਆ ਵੀ ਬਹੁਤ ਸੋਹਣੇ ਆ। ਲੈ ਇਹ ਵੀ ਸ਼ੌਕਰ ਵਾਲਾ ਵਾ। ਤੇ ਗਾਰੰਟੀ ਸੇਮ ਉਹ ਵੀ 10 ਸਾਲਾਂ ਵਾਲੀ?
ਗਾਰੰਟੀ ਸੇਮ 10 ਸਾਲ ਦੀ। ਇਹ ਸ਼ੌਕਰ ਲਾ ਕੇ 22,000 ਦਾ, ਬਗੈਰ ਸ਼ੌਕਰ ਤੋਂ 17.5 ਦਾ।
ਤੇ ਡਿਲੀਵਰੀ ਵਗੈਰਾ ਦਾ ਕੀ ਆਪਸ਼ਨ ਆ?
ਡਿਲੀਵਰੀ ਵੱਖਰੀ ਹੈ ਭਾਜੀ ਇਹ 'ਚ।
ਡਿਲੀਵਰੀ ਵੱਖਰੀ ਹੈ ਇਹਨਾਂ ਦੀ।
ਡਿਲੀਵਰੀ ਵੱਖਰੀ ਹੈ ਜੀ।
ਬਿਲਕੁਲ, ਆਹ ਦੇਖੋ ਲੈ, ਆਹ 23,000 ਦਾ ਖਾਕੀ ਆ ਹਨਾ ਆਹ।
ਇਹ 23,000 ਦਾ bed ਹੈ ਜੀ। ਹਾਂਜੀ,
ਤੇ ਆਹ ਵੀ ਬਹੁਤ ਸੋਹਣਾ। ਆਹ ਕਿੰਨੇ ਦਾ ਸੀ?
17.5 ਭਾਜੀ।
17.5। ਤੇ ਬਹੁਤ ਸੋਹਣਾ। ਗਾਂਹ ਵੀ ਇੱਕ ਦਿਖਾ ਦਈਏ, ਉਹ ਵੀ ਬਾਹਲੇ ਕਲਾਸਿਕ ਜੇ ਵਧੀਆ ਪਏ ਆ। ਤੇ ਆਇਓ ਕਰ ਨਵਰਾਜ, ਇਹ ਜੀਰੇ ਦੇ ਵਿੱਚ ਆ। ਜ਼ਿਲ੍ਹਾ ਕਿਹੜਾ ਆ ਗਿਆ ਇਹ ਆਪਣਾ?
ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਜੀ।
ਫਿਰੋਜ਼ਪੁਰ ਆ ਗਿਆ। ਤੇ ਸੁਵਿਧਾ ਵੱਡੇ ਹਾਈਵੇ, ਵੱਡੇ ਜੀਟੀ ਰੋਡ ਦੇ ਉੱਤੇ ਆ, ਫਰੀਦਕੋਟ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਹਾਈਵੇ ਜਾਂਦਾ।
ਬਿਲਕੁਲ ਜੀ। ਇਹ ਵੀ ਆਫਰ 'ਚ bed ਭਾਜੀ ਤੁਹਾਨੂੰ 26,000 ਦਾ bed ਦੇ ਦਾਂਗੇ ਜੀ ਆਫਰ 'ਚ ਵੀ।
26,000 ਦਾ
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਔਨ the spot 50 plus bed the display ਹੋਊਗੀ ਆਪਣੇ ਕੋਲੇ ਜੀ, 50 ਪਲੱਸ ਸੋਫਿਆਂ ਦੀ ਡਿਸਪਲੇ ਹੋਊਗੀ ਔਨ the spot.
ਜੀ। ਠੀਕ ਆ।
ਜਿਹੜਾ ਤੁਸੀਂ ਕਹੋ, ਸੋਫਾ ਵੀ ਆਪਣੇ ਤੋਂ 10,000 ਤੋਂ ਲੈ ਕੇ ਤੇ ਜਿੰਨਾ ਮਰਜ਼ੀ ਮਹਿੰਗਾ ਲੈ ਲਿਓ, ਉਹਦੀ ਵੀ 10 ਸਾਲ ਦੀ ਗਾਰੰਟੀ।
ਹਾਂ, ਬਿਲਕੁਲ, ਆਹ ਗੱਲ ਆ ਨਾ ਫਿਰ ਵੱਡੀ। ਤੇ ਆਹ
ਇਹ ਭਾਈ ਤੁਹਾਨੂੰ ਦਿਆਂਗੇ 40,000 ਚ ਸਾਗਵਾਨ ਦਾ bed.
ਸਾਗਵਾਨ ਦਾ 40,000 ਚ।
ਹਾਂ,
ਸਾਗਵਾਨ ਵੱਡੀ ਗੱਲ ਆ ਇਹ, ਪਰਚਾ ਪੈ ਜਾਂਦਾ ਜੇ ਕਿਤੇ ਲੱਕੜ ਉਵੇਂ ਇੱਧਰ ਉੱਧਰ ਫੜੀ ਜਾਵੇ ਬਿਨਾਂ ਪਰਮਿਸ਼ਨ ਤੋਂ, ਤੇ ਉਹ ਤੁਹਾਡੇ ਘਰੇ ਉਹ ਤੇ ਪੈਣਾ, ਤੁਸੀਂ ਬੇਫਿਕਰ ਹੋਗੇ।
ਬਿਲਕੁਲ ਜੀ। ਆਹ ਬੇਫਿਕਰ ਹੋ ਕੇ ਪੈਣਾ ਜੀ।
ਤੇ ਆਹ ਵੀ ਬਹੁਤ ਸੋਹਣਾ ਕਿੰਗ ਹੈ ਨਾ।
ਇਹ bed ਬਹੁਤ ਵੇਚੀ ਹੈ ਜੀ।
ਹਾਂ,
ਐਤਕੀ ਇਹ 60,000 ਰੁਪਏ bed ਲਾ ਦਿਆਂਗੇ ਸਰ, ਰੇਟ ਘਟਾਇਆ ਜੀ ਐਤਕੀ ਤੇ।
ਇੱਕ ਰੇਟ ਘਟਾਤਾ ਇਹਦਾ। ਆਹ ਤੇ 70 ਲਿਖਿਆ ਸੀ ਤੁਹਾਡਾ ਹਨਾ,
ਇਹ 70 ਚ ਵੇਚੀ ਹੈ ਜੀ, ਬਹੁਤ bed ਵੇਚੀ ਇੱਕ ਸਟਾਕ ਕਲੀਅਰੈਂਸ, ਬਸ 60,000 ਦੇ ਵੇਚਾਂਗੇ bed ਐਤਕੀ।
ਆਹ 60। ਫਿਰ ਅਗਲੀ ਵਾਰੀ ਕੁਝ ਹੋਰ ਰੱਖੋ, ਪਰ ਇਹ ਤਾਂ ਤੁਸੀਂ ਬਣਾਉਂਦੇ ਹੀ ਰਹਿੰਦੇ ਹੋ ਰਿਪੀਟ ਹਨਾ, ਰਿਪੀਟ ਚ ਬਣਦਾ ਇਹ।
ਬੰਦਾ ਰੈਗੂਲਰ ਬੰਦਾ ਹੈ bed ਆਪਣਾ। ਹਾਂਜੀ
ਇਦੋਂ ਬਿਨਾਂ ਅਲਮਾਰੀਆਂ ਵਗੈਰਾ ਫੈਕਟਰੀ ਆਪਦੀ ਸਮਾਨ ਸਮੂਨ ਬੜਾ ਇਹਨਾਂ ਦਾ ਬਣੀ ਜਾਂਦਾ ਵਾ। ਤੇ ਸ਼ੂਸ਼ਕ ਵਾਲੇ ਵੱਜਦੇ ਆ ਤੇ ਹਾਂ, Panesar furniture ਸ਼ੂਸ਼ਕ ਵਾਲੇ ਤਾਂ ਕਾਲ ਕਰ ਸਕਦੇ ਹੋ, ਹਰ ਤਰ੍ਹਾਂ ਦੀ ਵੈਰਾਈਟੀ, ਸੋਫੇ ਵਗੈਰਾ ਸਾਰਾ ਕੁਝ ਮਿਲ ਜੂਗਾ ਤੁਹਾਨੂੰ ਇੱਥੋਂ।
ਹਾਂਜੀ, Panesar furniture ਸ਼ੂਸ਼ਕ ਵਾਲੇ। ਹਾਂਜੀ।
ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।